ਮੈਂ ਖੁਦਕੁਸ਼ੀ ਪੀੜਤ ਪਰਿਵਾਰ ਆਂਗੀ ਜੀ। ਮੇਰੇ ਬੱਚੇ ਮੈਂ ਬੜੀ ਮਿਹਨਤ ਮਜ਼ਦੂਰੀ ਨਾਲ ਪਾਲੇ ਪਲੋਸੇ ਸੀਗੇ। ਮੇਰੀ ਕੁੜੀ ਵਕੀਲ ਮੈਂ ਬਣਾਤੀ ਸੀਗੀ ਜੀ, ਟੋਕਰਾ ਚੱਕ ਕੇ ਕਮਾਈਆਂ ਕਰਕੇ। ਇਹ ਬੇਟੀ ਜਿਹੜੀ ਕੁੜੀ ਆ ਰੁਪਿੰਦਰ ਕੌਰ ਨੇ ਹੁਣ ਬਿਆਨ ਦਿੱਤਾ ਗਾ ਵੀ ਉਹਦੀ ਲਿਖਾਈ ਆ, ਇਹ ਮੇਰੀ ਬੇਟੀ ਦੀ ਕੋਰਟ ਦੀ ਲਿਖਾਈ, ਉਹਦੀਆਂ ਡਾਇਰੀਆਂ ਦੀ ਲਿਖਾਈ, ਸਾਰਾ ਕੁਝ ਚੈੱਕ ਕੀਤਾ ਜਾਵੇ। ਜੋ ਇਹਨੇ ਮੇਰੀ ਕੁੜੀ ਨਾਲ ਕਿਸੇ ਨਾਲ ਵਿਆਹ ਕਰਵਾਇਆਗਾ, ਉਹ ਵੀ ਇਹ ਬਲੈਕਮੇਲ ਕਰਦੀਆਂ ਨੇ ਜੀ। ਇਹਨੇ ਵੀ ਇਸ ਤਰ੍ਹਾਂ ਹੀ ਲਵ ਰਿਲੇਸ਼ਨ ਕਰੀ ਹੋਈ ਆ ਉਵੇਂ ਜਿਵੇਂ ਇਹ। ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਮੇਰੇ ਘਰੇ ਆਈ ਤਾਂ ਮੈਂ ਇਹਦੇ ਹੱਥ ਬੰਨ੍ਹ ਕੇ ਮਿੰਨਤ ਕਰਕੇ ਘਰੋਂ ਤੋਰਿਆ ਵੀ ਤੂੰ ਮੇਰੇ ਘਰੋਂ ਵਗ ਜਾ, ਕਿਸੇ ਨਾਲ ਭੱਜ ਜੇਂਗੀ। ਇਹ ਕੁੜੀ ਪਰਜਾ ਪੱਤਾਂ ਦੀ ਆ, ਇਹਨੇ ਮਜਬੀ ਸਿੰਘਾਂ ਦੇ ਮੁੰਡੇ ਨਾਲ ਵਿਆਹ ਕਰਵਾਇਆਗਾ। ਮੈਂ ਜਾਤਾਂ ਨਾਲ ਕਿਸੇ ਨਾਲ ਨਹੀਂ ਸੋਚਦੀ। ਮੈਂ ਮੇਰੀ ਬੇਟੀ ਨੂੰ ਵੀ ਕਹਿਤਾ ਸੀ ਵੀ ਤੂੰ ਇਹਨਾਂ ਦੇ ਧੱਕੇ ਚੜ੍ਹ ਗਈ, ਤੈਨੂੰ ਇਹ ਧਮਕੀਆਂ ਦਿੰਦੇ ਨੇ, ਤੇਰੇ ਭਰਾ ਨੂੰ ਮਾਰ ਦਿਆਂਗੇ, ਤੈਨੂੰ ਮਾਰ ਦਿਆਂਗੇ, ਤੇਰੀ ਮਾਂ ਨੂੰ ਮਾਰ ਦਿਆਂਗੇ, ਇਹ ਲੋਚ ਲੋਚ ਖਾਂਦੇ ਨੇ ਤੈਨੂੰ।
ਮਾਤਾ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਲੈਟਰ ਵੀ ਲਿਖ ਕੇ ਮਿਲਿਆ ਸੁਸਾਈਡ ਨੋਟ।
ਨਹੀਂ, ਉਹਨੇ ਕੋਈ ਲੈਟਰ ਨਹੀਂ ਲਿਖਿਆ ਜੀ, ਕੁਛ ਨਹੀਂ। ਮੇਰੀ ਬੇਟੀ ਦੀ ਲਿਖਾਈ, ਮੈਨੂੰ ਮੇਰੇ ਮਨ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਇਹ ਝੂਠ ਬੋਲਦੇ ਨੇ ਵੀ ਲਿਖਾਈ ਆ, ਉਹ ਲਿਖਾਈ ਵੀ ਚੈੱਕ ਹੋਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ ਕਿ ਸੁਸਾਈਡ ਕੀਤਾ ਗਿਆ ਜਾਂ ਮਰਡਰ ਕੀਤਾ?
ਇਹਨਾਂ ਨੇ ਕੀਤਾ ਜੀ, ਕਤਲ ਕੀਤਾ ਮੇਰੀ ਬੇਟੀ ਦਾ।
ਕਿ ਕਿਹਦੇ ਉੱਤੇ ਇਲਜ਼ਾਮ ਲਗਾ ਰਹੇ ਹੋ?
ਜਗਦੀਸ਼ ਨੇ ਤੇ ਰੁਪਿੰਦਰ ਨੇ ਕਰਾਇਆ ਜੀ, ਇਹਨਾਂ ਨੇ ਕਰਿਆ ਗਿਆ ਜੀ।
ਅੱਛਾ ਜੀ।
ਇਹ ਕਹਿੰਦੇ ਸੀ ਵੀ ਅਸੀਂ, ਜਗਦੀਸ਼ ਕਹਿੰਦਾ ਮੈਂ ਛੇ ਵਜੇ ਆਇਆਗਾ, ਮੈਂ ਅਕਲੀਏ ਗਿਆ ਹੋਇਆ ਸੀ, ਜਗਦੀਸ਼ ਵੀ ਉੱਥੇ ਸੀ। ਇਹ ਕਹਿੰਦੀਆਂ ਮੈਂ ਮੇਰੇ ਪਿੰਡ ਗਈ ਸੀ, ਇਹ ਵੀ ਉੱਥੇ ਸੀ ਜੀ।
ਜਦੋਂ ਐਡਮਿਟ ਤਾਂ ਇਹਨਾਂ ਨੇ ਕਰਾਈ।
ਇਹਨਾਂ ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਨੇ ਜੀ, ਸਾਡੇ ਕੋਲ ਵੀਡੀਓ ਨੇਗੀਆਂ। ਇਹ ਕਹਿੰਦੀਆਂ ਆਪਦੀ ਬੇਟੀ ਦਾ ਪਤਾ ਲੈਣ ਨਹੀਂ ਆਈ। ਮੈਂ ਡੀਐਮਸੀ 'ਚ ਆਈ ਹਾਂ ਸੱਤਵੇਂ ਮਹੀਨੇ 'ਚ, ਜੁਲਾਈ 'ਚ ਦਾਖਲ ਸੀ। ਮੇਰੀ ਬੇਟੀ ਦਾ ਪੀਜੀਆਈ 'ਚੋਂ ਇਲਾਜ ਚੱਲਿਆ ਜੀ, ਉਹਦੀਆਂ ਨਾਰਮਲ ਰਿਪੋਰਟਾਂ ਨੇ, ਮੇਰੇ ਕੋਲ ਰਿਪੋਰਟਾਂ ਵੀ ਹੈਗੀਆਂ ਨੇ ਸਬੂਤ। ਪਰ ਇਹਨਾਂ ਨੇ ਮੇਰੀ ਬੇਟੀ ਦਾ ਕਤਲ ਕੀਤਾ ਹੈਗਾ ਜੀ। ਉਹ ਜਿਹੜਾ ਜਗਦੀਸ਼ ਆ, ਉਹਨੇ ਪਹਿਲਾਂ ਹੋਰ ਕੁੜੀ ਨਾਲ ਰਹਿੰਦਾ ਸੀ, ਉਹ ਛੱਡੀ ਮੇਰੇ ਮੇਰੀ ਕੁੜੀ ਨਾਲ ਰਹਿਣ ਲੱਗ ਗਿਆ। ਫਿਰ ਮੇਰੀ ਕੁੜੀ ਛੱਡੀ ਤਾਂ ਹੁਣ ਇਸ ਕੁੜੀ ਨਾਲ ਰਹਿ ਰਿਹਾ ਹੈਗਾ। ਇਹ ਇਹ ਉੱਥੇ ਇਕੱਠੀਆਂ।
ਕੁੜੀ ਬੇਦਖਲ ਕੀਤੀ ਹੋਈ ਸੀ ਤੁਸੀਂ?
ਨਹੀਂ ਜੀ, ਮੈਂ ਕੁਛ ਨਹੀਂ ਬੇਦਖਲ ਕੀਤੀ ਸੀ।
ਉਹ ਰੁਪਿੰਦਰ ਕੌਰ ਨੇ ਜਿਹੜੇ, ਉਹਨਾਂ ਦਾ ਕਹਿਣਾ ਕਿ ਕੁੜੀ ਨੂੰ ਪਰਿਵਾਰ ਪੁੱਛਦਾ ਗਿੱਛਦਾ ਨਹੀਂ ਸੀਗਾ, ਨਾ ਕਦੇ ਆ ਆ ਕੇ ਖੜਿਆ ਸੀ।
ਕਿਉਂ ਨਹੀਂ ਪੁੱਛ ਸਰ, ਮੇਰੇ ਫੋਨ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ ਜੀ।
ਸੁਸਾਈਡ ਨੋਟ ਦੇ ਵਿੱਚ ਲਿਖਿਆ ਗਿਆ ਸੀਗਾ ਇਹ ਸਾਰਾ ਕੁਝ।
ਮੇਰੇ ਫੋਨ ਤੇ ਕੱਲ ਵੀ ਮੇਰੀ ਬੇਟੀ ਦੀ ਵੀਡੀਓ ਕਾਲ ਚਾਰ ਵੱਜ ਕੇ ਨੌ ਮਿੰਟਾਂ ਤੇ ਹੋਈ ਆ। ਕੱਲ ਇੱਕ ਵਜੇ ਵੀ ਫੋਨ ਹੋਇਆ ਮੇਰੀ ਬੇਟੀ ਨਾਲ। ਮੈਂ ਬਿਮਾਰ ਸੀ, ਜ਼ੁਕਾਮ ਰੇਸ਼ਾ ਬਹੁਤ ਜ਼ਿਆਦਾ ਸੀਗਾ, ਮੈਂ ਸੁੱਤੀ ਪਈ ਸੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਹੈ ਤੁਹਾਡੀ ਬੇਟੀ ਨਾਲ?
ਕੱਲ ਚਾਰ ਵੱਜ ਕੇ ਨੌ ਮਿੰਟਾਂ ਤੇ ਗੱਲ ਹੋਈ ਆ ਸਰ। ਮੈਨੂੰ ਫਾਂਸੀ ਦੇ ਦਿਓ, ਮੈਨੂੰ ਉਹ ਵੀ ਮਨਜ਼ੂਰ ਆ, ਪਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਗਾ। ਮੇਰੀ ਧੀ ਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ। ਇਹ ਕਹਿੰਦੇ ਨੇ ਵੀ ਅਸੀਂ ਲੇਬਰ ਵਾਲੇ ਆਂਗੇ, ਅਸੀਂ ਪੈਸੇ ਇਕੱਠੇ ਕਰ ਲੈਂਦੇ ਜਥੇਬੰਦੀ ਵਾਲੇ, ਵੀ ਅਸੀਂ ਥਾਣੇ ਮੂਹਰੇ ਧਰਨਾ ਲਾ ਕੇ ਬਹਿ ਜਾਂਦੇ ਆਂਗੇ। ਇਹ ਜਥੇਬੰਦੀਆਂ ਨੂੰ ਵੀ ਆਪਦੇ ਝਾਂਸੇ 'ਚ ਲੈ ਕੇ ਹਰੇਕ ਕੇਸ ਨੂੰ ਰਫਾ ਦਫਾ ਕਰ ਜਾਂਦੇ ਨੇਗੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ, ਜਿਵੇਂ ਮੈਨੂੰ ਇਹਨਾਂ ਨੇ ਕੱਲ੍ਹ ਕਿਹਾ ਸੀ ਵੀ ਤੇਰੀ ਬੇਟੀ ਬੇਹੋਸ਼ ਹੈਗੀ, ਤੂੰ ਗੱਡੀ ਕਰਵਾ ਕੇ ਆ ਜਾ। ਮੈਂ ਗਰੀਬ ਹੈਗੀ, ਮੈਂ ਗੱਡੀ ਕਰਾ ਕੇ ਨਹੀਂ ਆ ਸਕਦੀ ਸੀ।
ਠੀਕ ਹੈ,
ਪਰ ਜਦੋਂ ਮੈਨੂੰ ਇਹ ਕਹਿੰਦੀ ਹੈ ਵੀ ਆਪਦੀ ਬੇਟੀ ਨਾਲ ਲੜਦੀ ਸੀ, ਮੈਂ ਇਸ ਕੁੜੀ ਨੂੰ ਵੀ ਆਪਦੇ ਹੱਥ ਨਾਲ ਪੈਸੇ ਦਿੱਤੇ ਨੇ ਕਿ ਖਾਣ ਨੂੰ ਇਹ ਅੰਗੂਰ ਚੀਜ਼ਾਂ ਲਿਆਈ ਹੈਗੀ, ਇਹ ਤੋਂ ਸਹੁੰ ਚੁਕਾਈ ਜਾਵੇ ਜੀ, ਜਿਹੜੇ ਵੀ ਕਿਸੇ ਦੀਨ ਮਾਨ ਨੂੰ ਮੰਨਦੀ ਹੈਗੀ ਇਹ।
ਠੀਕ ਹੈ ਮਾਤਾ।
ਮੈਂ ਆਪਦੀ ਬੇਟੀ ਨੂੰ ਤਾਂ ਦੇਣੇ ਹੀ ਦੇਣੇ ਸੀ, ਪਰ ਮੈਂ ਇਹਨੂੰ ਵੀ ਦਿੰਦੀ ਸੀ। ਇਹ ਡਰਾਉਂਦੇ ਸੀ ਵੀ ਮੈਂ ਤੇਰੇ ਬੇਟੇ ਨੂੰ।
ਧਮਕੀਆਂ ਧਮਕੀਆਂ ਕਿਹਦੇ ਵੱਲੋਂ ਦਿੱਤੀਆਂ ਗਈਆਂ?
ਧਮਕੀਆਂ ਜਗਦੀਸ਼ ਤੇ ਕੁੜੀ ਦੇ ਰਹੇ ਸੀ ਮੇਰੀ ਕੁੜੀ ਨੂੰ ਵੀ ਤੇਰੀ ਮਾਂ ਤੋਂ ਡਰਾ ਡਰਾ ਕੇ ਪੈਸੇ ਮੰਗ। ਮੈਂ ਇਹਨਾਂ ਦੀ ਮਿੰਨਤ ਵੀ ਕਰੀ ਵੀ ਤੁਸੀਂ ਇਹੋ ਜਿਹਾ ਗਲਤ ਕੰਮ ਕਰਤਾ, ਮੈਨੂੰ ਲਾਜ ਤਾਂ ਤੁਸੀਂ ਲਾਤੀ।
ਪਰ ਮੈਂ ਤੁਹਾਡੇ ਗੁਰੂ ਘਰੋਂ ਆਨੰਦ ਕਰ ਦਿੰਦੀ ਆ, ਮੈਨੂੰ ਕਿਸੇ ਜਾਤ ਨਾਲ ਬੰਨਣ ਨੀਗਾ, ਮੇਰੀ ਮਿਹਨਤ ਆ। ਇਹ ਮੁੰਡਾ ਕਹਿੰਦਾ ਮੈਂ ਆਨੰਦ ਕਾਰਜ ਨਹੀਂ ਕਰੂੰ, ਮੈਂ ਐਵੇਂ ਜਿਵੇਂ ਲੋਕਾਂ ਦੀਆਂ ਕੁੜੀਆਂ ਨਾਲ ਖੇਡਦਾਗਾ।
ਤੇ ਮਾਤਾ ਜੀ, ਹੁਣ ਡੈੱਡ ਬੋਡੀ ਕਿੱਥੇ ਰੱਖੀ ਗਈ ਹੈ?
ਡੈੱਡ ਬੋਡੀ ਹੈ ਜੀ ਲੁਧਿਆਣਾ ਡੀਐਮਸੀ 'ਚ ਹੈ ਜੀ।
ਡੀਐਮਸੀ ਮੋਚਰੀ ਜੀ।
ਜਦੋਂ ਅਸੀਂ ਉੱਥੇ ਆਏ ਆ, ਸਾਨੂੰ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਮੇਰੀ ਬੇਟੀ ਦੀ ਲਾਸ਼ ਬਣਾਤੀ ਇਹਨਾਂ ਨੇ, ਵੀ ਉਹ ਕਹਿੰਦੇ ਨੇ ਵੀ ਇਹ ਮੁੱਕੀ ਹੋਈ ਸਾਡੇ ਕੋਲੇ ਲੈ ਕੇ ਆਏ ਨੇ।
ਜੀ।
ਇਹਨੇ ਮੈਨੂੰ ਜਦ ਕਿ ਇਹ ਸਵਾ ਅੱਠ ਵਜੇ ਤੱਕ ਕਹੀ ਗਈ ਆ ਵੀ ਤੇਰੀ ਬੇਟੀ ਬੇਹੋਸ਼ ਹੋਈ ਪਈ ਆ, ਗੱਡੀ ਕਰਾ ਕੇ ਆ ਜਾ, ਬੇਹੋਸ਼ ਹੋਈ ਪਈ ਆ, ਪਰ ਮੇਰੀ ਬੇਟੀ ਬੇਹੋਸ਼ ਨਹੀਂ ਸੀ, ਇਹਨਾਂ ਨੇ ਮੇਰੀ ਬੇਟੀ ਨੂੰ ਮਾਰ ਦਿੱਤਾ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ ਹੈ।
ਜੀ, ਹੋਇਆ ਕੀ ਸੀਗਾ ਮੈਮ?
ਮੈਂ ਦਲਜੋਤ ਸ਼ਰਮਾ ਦੇ ਨਾਲ ਰਹਿੰਦੀ ਹਾਂ। ਅਸੀਂ ਦੋਨੇ ਕੁੜੀਆਂ ਇਕੱਠੀਆਂ ਰਹਿੰਦੀਆਂ ਵਾਂ ਇੱਥੇ ਈ ਡਬਲਿਊ ਐਸ ਕਲੋਨੀ ਦੇ ਵਿੱਚ, ਤਾਜਪੁਰ ਰੋਡ 'ਤੇ। ਅਤੇ ਉਹ ਦਲਜੋਤ ਵੈਸੇ ਤਾਂ ਲੰਬੇ ਸਮੇਂ ਦੀ ਬਿਮਾਰ ਚੱਲਦੀ ਆ ਰਹੀ ਹੈ। ਜੂਨ ਤੋਂ ਅਸੀਂ ਸਾਰੀਆਂ ਜਿਹੜੀਆਂ ਮੈਡੀਕਲ ਰਿਪੋਰਟਾਂ ਨੇ ਉਹਦੀਆਂ, ਉਹਨੂੰ ਕਰੋਨਿਕ ਪੈਨਕ੍ਰੀਟਾਈਟਸ ਹੈ, ਕੁਛ ਵੀ ਖਾਣਾ ਪੀਣਾ ਹਜ਼ਮ ਨਹੀਂ ਸੀ ਹੁੰਦਾ। ਉਹ ਸਾਰੀਆਂ ਮੈਡੀਕਲ ਰਿਪੋਰਟਾਂ ਅਸੀਂ ਪੁਲਿਸ ਥਾਣੇ ਜਮ੍ਹਾਂ ਕਰਵਾਤੀਆਂ ਨੇ ਕਿ ਉਹ ਵੈਸੇ ਵੀ ਜਿਵੇਂ ਕਦੇ ਚੱਕਰ ਆ ਜਾਣੇ, ਡਿੱਗ ਪੈਣਾ, ਬੇਹੋਸ਼ ਹੋ ਜਾਣਾ, ਪੁਰਾਣਾ ਵੀ ਉਹਦੀ ਹਿਸਟਰੀ ਹੈ, ਨਿਊਰੋ ਦੀਆਂ ਵੀ ਰਿਪੋਰਟਾਂ ਕਰਵਾਈਆਂ ਹੋਈਆਂ ਸੀ। ਅਤੇ ਅਸੀਂ ਮਤਲਬ ਇਹ ਪਤਾ ਚੱਲਿਆ ਕਿ ਉਹ ਬੇਹੋਸ਼ ਹੋ ਕੇ ਡਿੱਗ ਪਈ, ਉਲਟੀਆਂ ਆਈਆਂ, ਬੇਹੋਸ਼ ਹੋ ਕੇ ਡਿੱਗੀ। ਫਿਰ ਅਸੀਂ ਹੈਲਥ ਮੈਕਸ ਜਿਹੜਾ ਇੱਥੇ ਆ ਨੇੜੇ ਹਸਪਤਾਲ ਪੈਂਦਾ, ਉੱਥੇ ਲੈ ਕੇ ਗਏ ਹਾਂ। ਉੱਥੇ ਘੰਟਾ ਰੱਖਿਆ, ਉਹ ਕਹਿੰਦੇ ਪਲਸ ਰੇਟ ਲੋ ਹੋ ਗਿਆ, ਫਿਰ ਕਿ ਬਿਮਾਰ ਹੈ। ਫਿਰ ਡੀ ਐਮ ਸੀ ਭੇਜਤਾ ਸੀ। ਡੀ ਐਮ ਸੀ 'ਤੇ ਸਾਰਾ ਇਲਾਜ ਚੱਲਿਆ ਪਹਿਲਾਂ। ਉਹ ਕਿ ਜੂਨ 'ਚ ਦਾਖਲ ਹੋਈ, ਫਿਰ ਜੁਲਾਈ 'ਚ ਦਾਖਲ ਹੋਈ, ਹੁਣ ਵੀ ਉਹਦਾ ਫਿਰ ਆਪਰੇਸ਼ਨ ਹੋਣਾ ਸੀਗਾ ਪਿੱਤੇ ਦਾ, ਕਿ ਰੋਜ਼ ਦਾ ਖਰਚਾ ਵੀ ਉਹਦਾ ਕਾਫੀ ਜ਼ਿਆਦਾ, ਇਸ ਲਈ ਵੀ ਪਰੇਸ਼ਾਨ ਰਹਿੰਦੀ ਸੀ ਬਿਮਾਰੀ ਦੇ ਕਾਰਨ ਵੀ। ਅਤੇ ਡੀ ਐਮ ਸੀ ਜਦੋਂ ਪਹੁੰਚੇ ਹਾਂ ਅਸੀਂ, ਉਹ ਕਹਿੰਦੇ ਧੜਕਣ ਨਹੀਂ ਚੱਲ ਰਹੀ, ਅਤੇ ਫਿਰ ਉਹ ਕਿ ਵੀ ਮਤਲਬ ਨਹੀਂ ਰਹੀ ਉਹ। ਫਿਰ ਕੱਲ੍ਹ ਰਾਤ ਦੀ ਗੱਲ ਆ ਇਹ ਨਾ। ਅਤੇ
ਸੁਸਾਈਡ ਲੈਟਰ ਵੀ ਕਹਿੰਦੇ ਉਹਨਾਂ ਵੱਲੋਂ ਕੋਈ ਲਿਖਿਆ ਗਿਆ, ਕੀ ਹੈ ਉਹਦੇ ਬਾਰੇ ਮਾੜਾ ਵਿਸਤਾਰ ਚ ਦੱਸੋਗੇ?
ਹਾਂ, ਲਿਖਿਆ ਗਿਆ। ਹਾਂ, ਮੇਰੇ ਹੱਥ ਵਿੱਚ ਹੀ ਸੁਸਾਈਡ ਲੈਟਰ, ਕਿਉਂਕਿ ਮੇਰੇ ਮੈਂ ਇਕੱਠੇ ਨਾਲ ਰਹਿੰਦੇ ਸੀ ਅਸੀਂ, ਸਾਡੀ ਅਲਮਾਰੀ ਸਾਂਝੀ ਹੈ। ਉਹ ਅੱਧੇ ਕੱਪੜ ਕੱਪੜੇ ਉੱਪਰ ਪਏ ਉਹਦੇ ਆ ਅਤੇ ਮੇਰੇ ਸਾਂਝੀ ਸਾਂਝੀ ਅਲਮਾਰੀ ਸੀ, ਉਹ 'ਚ ਰਜਿਸਟਰ ਸੀਗਾ। ਕਿਉਂਕਿ ਅੱਜ ਸਵੇਰੇ ਜਦੋਂ ਮੈਂ ਗਈ, ਕਿਉਂਕਿ ਰਾਤ ਤਾਂ ਹਸਪਤਾਲ ਹੀ ਰਹੇ, ਅਤੇ ਉਹਦੇ ਵਿੱਚ ਇਹ ਨੋਟ ਸੀਗਾ। ਉਹਨੇ ਇਹ ਕਿਹਾ ਕਿ ਮੈਂ ਆਪਣੇ ਆਪ ਤੋਂ ਤੰਗ ਸੀ, ਮੈਂਟਲੀ ਵੀ ਅਤੇ ਫਿਜ਼ੀਕਲੀ ਵੀ, ਬਿਮਾਰ ਰਹਿੰਦੀ ਸੀ, ਮੇਰੇ ਘਰ ਦੇ ਵੀ ਮੈਨੂੰ ਤੰਗ ਕਰਦੇ ਸੀ, ਜਿਸ ਲਈ ਮੈਂ ਸਭ ਕੀਤਾ। ਦਲਜੋਤ ਸ਼ਰਮਾ, ਪੰਜ ਇੱਕ ਦੋ ਹਜ਼ਾਰ ਛੱਬੀ। ਇੱਥੇ ਕਿਸੇ ਨੂੰ ਕੋਈ ਤੰਗ ਨਾ ਕੀਤਾ ਜਾਵੇ। ਸਾਰੇ ਮੇਰਾ ਬਹੁਤ ਧਿਆਨ ਰੱਖਦੇ ਸੀ, ਪਰ ਮੈਂ ਖੁਦ ਹੀ ਜਿਉਣਾ ਨਹੀਂ ਚਾਹੁੰਦੀ ਸੀ। ਇਹ ਉਹਦਾ ਹੈ। ਉਹ ਵਕੀਲ ਹੈ, ਕੁੜੀ ਵਕੀਲ ਸੀ, ਉਹ ਮਜ਼ਦੂਰਾਂ ਦੇ ਕੇਸ ਲੜਦੀ ਸੀਗੀ। ਉਹਦੇ ਸਾਡੇ ਕੋਲ ਫਾਈਲਾਂ ਪਈਆਂ ਨੇ, ਉਹਦੇ ਡਾਇਰੀ ਅਸੀਂ ਉਹ ਵੀ ਦਿੱਤੀਆਂ ਨੇ ਕਿ ਪੁਲਿਸ ਵਾਲ ਨੂੰ ਅਸੀਂ ਸੁਸਾਈਡ ਨੋਟ ਦੇ ਤਾ ਹੈ, ਉਹ ਲਿਖਾਈ ਮੈਚ ਕਰਕੇ ਦੇਖਣਗੇ, ਉਹਦੀ ਵੀ ਲਿਖਾਈ ਹੈ।
ਪਰਿਵਾਰ ਦਾ ਕਹਿਣਾ ਵਾ ਕਿ ਸਾਡੀ ਕੁੜੀ ਦੀ ਰੈਟਿੰਗ ਨਹੀਂ ਹੈਗੀ।
ਇਹ ਤਾਂ ਪੁਲਿਸ ਦੇਖੂਗੀ। ਜੋ ਦਲਜੋਤ ਦੀ ਡਾਇਰੀਆਂ ਨੂੰ ਲਿਖਣ ਦਾ ਸ਼ੌਂਕ ਸੀਗਾ, ਉਹਦੇ ਹੋਰ ਦੋਸਤ ਮਿੱਤਰ ਵੀ ਹੈਗੇ ਨੇ, ਜੋ ਦਲਜੋਤ ਕੇਸ ਲਗਾਉਂਦੀ ਆ, ਫਾਈਲਾਂ ਬਣੀਆਂ ਹੋਈਆਂ, ਜੋ ਉਹਦੇ ਉੱਤੇ ਸਾਈਨ ਨੇ, ਭਾਵੇਂ ਲੇਬਰ ਕੋਰਟਸ ਨੇ, ਕੁਛ ਵੀ ਆ, ਉਹ ਉਹਦੇ ਨਾਲ ਮੈਚ ਕਰਕੇ ਦੇਖ ਲਈ, ਉਹ ਸੱਚ ਸਾਹਮਣੇ ਆਈ ਜਾਏਗਾ।
ਕਿੰਨੇ ਸਾਲ ਤੋਂ ਤੁਹਾਡੇ ਨਾਲ ਰਹਿ ਰਹੇ ਸੀ?
ਮੈਂ ਤਾਂ ਮਾਰਚ ਮਹੀਨੇ ਤੋਂ ਉਹਦੇ ਨਾਲ ਰਹਿ ਰਹੀ ਹਾਂ, ਮਤਲਬ ਮਾਰਚ ਕभी ਇਕੱਠੇ ਰਹਿਣਾ ਹੈ।
ਦਿਨ ਰਾਤ ਜਾਂ ਇਸ ਤਰੀਕੇ ਨਾਲ। ਮੈਂ ਮਾਰਚ ਤੋਂ ਲੈ ਕੇ ਹੁਣ ਤੱਕ, ਜ ਜੂਨ 'ਚ ਵੀ ਬਿਮਾਰ ਹੋਈ ਆ, ਹਸਪਤਾਲ ਲੈ ਕੇ ਗਈ ਸੀ, ਜੁਲਾਈ ਦੇ ਵਿੱਚ ਵੀ ਇਲਾਜ ਸਾਰਾ ਕਰਵਾਉਣਾ, ਅਸੀਂ ਸਾਰੇ ਨੇ ਦੋਸਤ ਮਿੱਤਰਾਂ ਨੇ ਪੈਸੇ ਇਕੱਠੇ ਕਰਕੇ ਉਹ ਸਾਰਾ ਕੁਛ ਕਰਨਾ, ਕਿਉਂਕਿ ਪਰਿਵਾਰ ਮਤਲਬ ਕਹਿਣਾ ਨਹੀਂ ਚਾਹੀਦਾ ਪਰ ਪਰਿਵਾਰ ਵੱਲੋਂ ਕਦੇ ਕੋਈ ਉਵੇਂ ਮਦਦ ਨਹੀਂ ਆਈ।
ਤੁਹਾਡੇ ਨਾਲ ਹੋਰ ਵੀ ਗੱਲਾਂ ਗੱਲਾਂ ਸਾਂਝੀਆਂ ਕੀਤੀਆਂ ਹੋਣਗੀਆਂ, ਇੰਨੇ ਇੰਨੇ ਦਿਨ ਹੋ ਗਏ ਤੁਹਾਡੇ ਨਾਲ ਰਹਿੰਦੇ ਹੋਏ, ਉਹਨਾਂ ਨੇ ਹੋਰ ਵੀ ਕੋਈ ਗੱਲ ਆਪਣੇ ਪਰਿਵਾਰ ਬਾਰੇ ਉਹਨਾਂ ਨੇ ਦੱਸੀ ਹੋਣੀ?
ਪਰਿਵਾਰ ਬਾਰੇ ਬਸ ਇੰਨਾ ਸੀ ਕਿ ਵੀ ਹਾਂ ਉਹਦਾ ਕੋਈ ਪਰਿਵਾਰ ਵਾਲਾ, ਜਿਵੇਂ ਉਹ ਬਿਮਾਰ ਵੀ ਸੀ, ਕੁਛ ਹੋਰ, ਕਦੇ ਕੋਈ ਮਿਲਣ ਨਹੀਂ ਆਇਆ ਉਹਨੂੰ। ਉੱਥੇ ਰਹਿੰਦੀ ਵੀ ਸੀ ਇਸ ਤਰੀਕੇ ਨਾਲ, ਕਦੇ ਕੋਈ ਮਿਲਣ ਆਉਣਾ ਜਾਂ ਪਤਾ ਲੈਣ ਆਵੇ ਜਾਂ ਕੁਛ ਹੋਰ ਆ। ਜਿਵੇਂ ਮੰਮੀ ਦਾ ਵੀ ਫੋਨ ਆਉਂਦਾ ਸੀਗਾ, ਹਾਂ ਆਉਂਦਾ ਸੀ ਫੋਨ, ਸ਼ਾਮ ਨੂੰ ਗੱਲ ਹੁੰਦੀ ਸੀਗੀ, ਉਹਦੇ 'ਚ ਤਾਨੇ ਮਿਹਣੇ ਜ਼ਿਆਦਾ ਹੁੰਦੇ ਸੀ, ਤੈਨੂੰ ਅਸੀਂ ਬੇਦਖਲ ਕਰ ਦੇਣਾ। ਬਾਕੀ ਜੋ ਮਤਲਬ ਥੋੜ੍ਹਾ ਬਹੁਤ ਜਿੰਨਾ ਮੈਨੂੰ ਪਤਾ ਹੈ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਇੱਥੇ ਪ੍ਰੈਕਟਿਸ ਕਰ ਰਹੀ ਸੀਗੀ, ਆਪਣੀ ਮਰਜ਼ੀ ਨਾਲ, ਕਿ ਵੀ ਹਾਂ ਪੱਚੀ ਸਾਲ ਦੀ ਸੀ ਵੈਸੇ ਉਹ ਨਾ, ਕਿ ਵੀ ਹਾਂ ਕਿਸੇ ਇਨਸਾਨ ਨੂੰ ਪਸੰਦ ਕਰਨਾ ਇਹਨਾਂ ਦੇ ਉਹਨਾਂ ਨੂੰ ਬਰਖਲਾਫ ਸੀ।
ਤੁਹਾਡਾ ਕਹਿਣਾ ਵੀ ਪਰਿਵਾਰ ਡਰਾ ਰਿਹਾ ਸੀ ਉਹਨਾਂ ਨੂੰ?
ਦੇਖੋ ਆਹ ਕੀ ਲਿਖਿਆ ਹੋਇਆ ਵਾ, ਜੇ ਇਸ ਤਰੀਕੇ ਨਾਲ ਇਹ ਉਹਦੀ ਰਾਈਟਿੰਗ ਹੈ, ਉਹ ਸਾਰਾ ਕੁਛ ਹੈ।
ਪਰਿਵਾਰ ਤੋਂ ਤੰਗ ਆਏ ਹੋਏ ਸੀਗੇ।
ਬਾਕੀ ਇਸ ਬਾਰੇ ਮੈਂ ਹੋਰ ਨਹੀਂ ਕਹਿੰਦੀ, ਕਿਉਂਕਿ ਅਸੀਂ ਇੱਥੇ ਬਹੁਤ ਖਿਆਲ ਰੱਖਿਆ, ਭਾਵੇਂ ਹਸਪਤਾਲ ਦੇ ਸੀ ਸੀ ਟੀ ਵੀ, ਅਸੀਂ ਮਤਲਬ ਤੁਰੇ ਫਿਰਦੇ ਰਹੇ, ਇਲਾਜ ਕਰਵਾਇਆ। ਮੇਰੇ ਕੋਲ ਲਿੰਕ ਹੈ ਜਿਹੜੇ ਮੈਂ ਉਹਦੇ 'ਤੇ ਅਸੀਂ ਖੁਦ ਪੈਸੇ ਪੇਮੈਂਟ ਕੀਤੀ ਆ, ਸਾਰਾ ਕੁਛ, ਉਹਦੀਆਂ ਦਵਾਈਆਂ ਤੱਕ ਮਹੀਨੇ ਦੀ ਮਹੀਨੇ ਦਵਾਈਆਂ ਚੱਲਦੀਆਂ ਸੀ।
ਕੋਈ ਸੀ ਸੀ ਟੀ ਵੀ ਹੈਗੀ ਤੁਹਾਡੇ ਕੋਲ ਉਹਨਾਂ ਦੀ?
ਕਾਹਦੇ ਬਾਰੇ?
ਮਤਲਬ ਜਦੋਂ ਡੈਥ ਹੋਈ ਸੀ ਉਹਨਾਂ ਦੀ,
ਨਹੀਂ ਨਹੀਂ, ਉਹਦੇ ਬਾਰੇ ਕੁਛ ਨਹੀਂ।
ਕਿਹੜੇ ਹਸਪੀਟਲ ਲੈ ਕੇ ਗਏ ਸੀ ਪਹਿਲਾਂ?
ਕਿਹੜੇ ਹਸਪੀਟਲ ਲੈ ਕੇ?
ਹੈਲਥ ਮੈਕਸ ਲੈ ਗਏ ਸੀ ਪਹਿਲਾਂ ਅਸੀਂ, ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਭੇਜਿਆ ਉੱਥੇ D M C. D M C ਵਾਲਿਆਂ ਨੇ ਉੱਥੇ ਹੁਣ ਉਹਦੀ ਡੈੱਡ ਬੋਡੀ ਪਈ ਹੈ ਅਤੇ ਡੀ ਐਮ ਸੀ ਹੈ।
ਨਹੀਂ, ਲਿਜਾਂਦੇ ਹੋਏ ਹੀ ਜਦੋਂ ਡਿੱਗੇ ਸੀ ਉਦੋਂ ਹੀ ਮੌਤ ਹੋ ਗਈ ਸੀ ਜਾਂ ਮੌਤ ਲਿਜਾਂਦੇ ਲਿਜਾਂਦੇ ਹੋਈ ਹੈ?
ਡੀ ਐਮ ਸੀ ਵਾਲਿਆਂ ਨੇ ਕਿਹਾ ਕਿ ਐਂਬੂਲੈਂਸ 'ਚ ਹੋ ਚੁੱਕੀ ਸੀ, ਡੀ ਐਮ ਸੀ ਵਾਲਿਆਂ ਨੇ ਇਹ ਕਿਹਾ ਹੈ।
ਤੁਸੀਂ ਨਾਲ ਨਹੀਂ ਸੀਗੇ ਜਦੋਂ ਉਹ ਡਿੱਗੇ ਉਦੋਂ?
ਹਾਂ, ਨਾਲ ਸੀਗੇ, ਪਰ ਉਹ ਤਾਂ ਜੋ ਨਾਲ ਸਟਾਫ ਸੀ ਉਹ ਕਹਿ ਰਿਹਾ ਸੀ ਪਲਸ ਚੱਲ ਰਹੀ ਹੈ, ਮੈਂ ਵੀ ਬਾਰ-ਬਾਰ ਪੁੱਛ ਰਹੀ ਸੀਗੀ ਅਤੇ ਉਹ ਤਾਂ ਉਹਨਾਂ ਨੇ ਕਲੀਅਰ ਕੀਤਾ ਡੀ ਐਮ ਸੀ ਸਟਾਫ ਨੇ ਜਦੋਂ ਸੀ ਆਰ ਪੀ ਲਗਾਇਆ ਕਿ ਦਿਲ ਧੜਕਣ ਬੰਦ ਹੈ।
ਅੱਛਾ ਜੀ।
ਠੀਕ।
ਠੀਕ।
ਜੀ।
ਹਾਂਜੀ ਹਾਂਜੀ, ਜਿਹੜਾ ਮਰਡਰ ਹੋਇਆ ਵਾ ਕੁੜੀ ਦਾ, ਇਹਦੇ ਮਾਮਲੇ 'ਚ ਕੀ ਚੱਲ ਰਿਹਾ ਜੀ?
ਮਰਡਰ ਵਾਲੀ ਹਜੇ ਫਿਲਹਾਲ ਕੋਈ ਨਹੀਂ ਹੈ। ਇੱਕ ਦਿਲਜੋਤ ਸ਼ਰਮਾ ਨਾਮ ਦੀ ਲੜਕੀ ਹੈ ਪੱਚੀ ਛੱਬੀ ਸਾਲ ਦੀ, ਇੱਥੇ ਈ ਡਬਲਿਊ ਐਸ ਕਲੋਨੀ 'ਚ ਰਹਿ ਰਹੀ ਸੀਗੀ।
ਜੀ।
ਪਿੱਛੋਂ ਇਹ ਮਾਨਸਾ ਜ਼ਿਲ੍ਹਾ ਪਿੰਡ ਰੱਲੇ ਦੀ ਰਹਿਣ ਵਾਲੀ ਹੈ। ਇੱਥੇ ਪਿਛਲੇ ਕਰੀਬ ਦੋ ਸਾਲ ਤੋਂ ਈ ਡਬਲਿਊ ਐਸ ਕਲੋਨੀ 'ਚ ਰਹਿ ਰਹੀ ਸੀ। ਥੋੜ੍ਹੀ ਜਿਹੀ ਪਿਛਲੇ ਕਾਫੀ ਦੇਰ ਤੋਂ ਇਹਦੀ ਪੈਂਕਰੀਆਟਿਕ ਪ੍ਰੋਬਲਮ ਸੀਗੀ ਕੋਈ। ਇਹਦਾ ਅੱਜ ਡੀ ਐਮ ਸੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇਹਦੀ ਡੈਥ ਹੋ ਗਈ, ਤੇ ਹੁਣ ਬਾਅਦ ਪੋਸਟਮਾਰਟਮ ਅਸੀਂ ਦੇਖਾਂਗੇ ਕਿ ਕਾਹਦੇ ਕਾਰਨਾਂ ਕਰਕੇ ਹੋਈ।
ਤੇ ਸਰ, ਇਹ ਦੂਸਰੇ ਆਪਣਾ ਜਿਹੜੀ ਲੜਕੀਆਂ ਆਈਆਂ, ਉਹ ਕਹਿ ਰਹੇ ਉਹਨਾਂ ਕੋਲ ਕੋਈ ਆਪਣਾ ਸੁਸਾਈਡ ਨੋਟ।